ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਗੁਜਰਾਤ ਵਿੱਚ ਉਜਾੜੇ ਦੀ ਵੱਟ ਤੇ ਬੈਠੇ ਹਜ਼ਾਰਾਂ ਪੰਜਾਬੀ ਕਿਸਾਨ ਹੁਣ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਸ਼ੀਰਵਾਦ ਫੇਰੀ ਤੋਂ ਖਾਸੇ ਔਖੇ ਹੈ। ਵੱਡੇ ਬਾਦਲ ਭਾਜਪਾ ਪ੍ਰਧਾਨ ਅਮਿਤ ਸ਼ਾਹ ਨੂੰ ਅਸ਼ੀਰਵਾਦ ਦੇਣ ਲਈ ਗੁਜਰਾਤ ਤਾਂ ਪੁੱਜ ਗਏ, ਪਰ ਉਹਨਾਂ ਪੰਜਾਬੀ ਕਿਸਾਨਾਂ ਨੂੰ ਚੇਤੇ ਤੋਂ ਵਿਸਾਰ ਦਿੱਤਾ, ਜਿਨ੍ਹਾਂ ਨੂੰ ਵਰ੍ਹਿਆਂ ਤੋਂ ਗੁਜਰਾਤ 'ਚ ਆਊਟ ਕਰਨ ਲਈ ਗੁਜਰਾਤ ਸਰਕਾਰ ਕਾਹਲੀ ਹੈ। ਗੁਜਰਾਤ 'ਚ ਕਰੀਬ ਪੰਜ ਹਜ਼ਾਰ ਪੰਜਾਬੀ ਪਰਿਵਾਰ ਪੰਜ ਵਰ੍ਹਿਆਂ ਤੋਂ ਉੱਥੋਂ ਦੀ ਸਰਕਾਰ ਦੇ ਵਿਤਕਰੇ ਦਾ ਸ਼ਿਕਾਰ ਨੇ। ਜ਼ਿਕਰਯੋਗ ਹੈ, ਮਰਹੂਮ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਉੱਨੀ ਸੌ ਚੌਂਹਠ ਵਿੱਚ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਤਹਿਤ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਭੁੱਜ ਇਲਾਕੇ ਵਿੱਚ ਜ਼ਮੀਨਾਂ ਦੀ ਅਲਾਟਮੈਂਟ ਕੀਤੀ ਸੀ। ਭੁੱਜ ਖਿੱਤੇ ਚੋਂ ਕਾਫੀ ਕਿਸਾਨ ਪਰਿਵਾਰ ਪੰਜਾਬ ਵੀ ਮੁੜ ਆਏ ਸਨ। ਗੁਜਰਾਤ ਵਿੱਚ ਪੰਜਾਬੀ ਕਿਸਾਨਾਂ ਦੀ ਕਰੀਬ ਵੀਹ ਹਜ਼ਾਰ ਏਕੜ ਜ਼ਮੀਨ ਖਤਰੇ 'ਚ ਹੈ, ਜਿਸ ਨੂੰ ਭੂ ਮਾਫੀਏ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਲੋਕ ਸਭਾ ਚੋਣਾਂ ਵੀਹ ਸੌ ਉੱਨੀ ਦੇ ਵੰਨ ਸਵੰਨੇ ਰੰਗ। ਇੱਕ ਰਿਪੋਰਟ ਚਰਨਜੀਤ ਭੁੱਲਰ ਨੇ ਲਿਖੀ ਹੈ ਕਿ ਵਾਅਦਿਆਂ ਦੀ ਗੋਲੀ ਦੇਣ ਵਾਲਿਆਂ ਨੂੰ ਗੋਲੀ ਦਾ ਡਰ ਸਤਾ ਰਿਹਾ ਹੈ। ਜੈਪੁਰ, ਕੋਟਾ, ਜਲੰਧਰ ਤੇ ਦਿੱਲੀ ਪੁੱਜੀਆਂ ਆਰਡਰ ਤੇ ਗੱਡੀਆਂ। ਜਦੋਂ ਹੁਣ ਚੋਣਾਂ ਦਾ ਪਿੜ ਭਖਿਆ ਤਾਂ ਲੀਡਰਾਂ ਨੇ ਬੁਲੇਟ ਪ੍ਰੂਫ ਗੱਡੀਆਂ ਦਾ ਆਸਰਾ ਤੱਕਿਆ। ਭਾਸ਼ਣਾਂ 'ਚ ਸੇਕ ਕੱਢਣ ਵਾਲੇ ਨੇਤਾ ਹੁਣ ਲੋਕ ਸਭਾ ਚੋਣਾਂ ਮੌਕੇ ਭੈ ਖਾਣ ਲੱਗੇ ਹੈ, ਤਾਈਓ ਵੱਡੇ ਆਗੂਆਂ ਨੇ ਪ੍ਰਾਈਵੇਟ ਤੌਰ ਤੇ ਸੁਰੱਖਿਆ ਲਈ ਪਾਪੜ ਵੇਲਣੇ ਸ਼ੁਰੂ ਕਰ ਦਿੱਤੇ ਹੈ। ਬੁਲੇਟ ਪ੍ਰੂਫ ਗੱਡੀਆਂ ਦੇ ਕਾਰੋਬਾਰ ਨੂੰ ਇਹਨਾਂ ਲੀਡਰਾਂ ਦੇ ਡਰ ਨੇ ਚਮਕਣ ਲਾ ਦਿੱਤਾ ਹੈ। ਚੋਣਾਂ ਤੋਂ ਪਹਿਲਾਂ ਹੀ ਜੈਪੁਰ, ਕੋਟਾ, ਜਲੰਧਰ ਤੇ ਦਿੱਲੀ ਦੀਆਂ ਪ੍ਰਾਈਵੇਟ ਸਨਅਤਾਂ ਤੋਂ ਕਰੀਬ ਇੱਕ ਸੌ ਵੱਡੇ ਲੀਡਰਾਂ ਨੇ ਬੁਲੇਟ ਪ੍ਰੂਫ ਗੱਡੀਆਂ ਤਿਆਰ ਕਰਵਾਈਆਂ ਨੇ। ਉੱਤਰ ਪ੍ਰਦੇਸ਼, ਬਿਹਾਰ ਤੇ ਝਾਰਖੰਡ ਦੇ ਆਗੂਆਂ ਨੇ ਵੀ ਜਲੰਧਰ ਤੋਂ ਬੁਲੇਟ ਪ੍ਰੂਫ ਵਾਹਨ ਤਿਆਰ ਕਰਵਾਏ ਨੇ। ਵੇਰਵਿਆਂ ਮੁਤਾਬਕ ਜਲੰਧਰ ਦੀ ਪੁਰਾਣੀ ਲਗਜ਼ ਇੰਡਸਟਰੀਜ਼ ਤੋਂ ਤਿੰਨ ਦਰਜਨ ਲੀਡਰਾਂ ਨੇ ਬੁਲੇਟ ਪ੍ਰੂਫ ਵਾਹਨ ਤਿਆਰ ਕਰਾਏ, ਜਿਨ੍ਹਾਂ ਦੀ ਚੋਣ ਪ੍ਰਚਾਰ 'ਚ ਵਰਤੋਂ ਹੋਣੀ ਹੈ। ਉੱਤਰ ਪ੍ਰਦੇਸ਼ ਦੇ ਸਭ ਤੋਂ ਵੱਧ ਲੀਡਰਾਂ ਨੇ ਇਹ ਵਾਹਨ ਜਲੰਧਰ ਤੋਂ ਬੁਲੇਟ ਪ੍ਰੂਫ ਕਰਵਾਏ ਨੇ। ਜਲੰਧਰ ਦੀ ਇਸ ਫੈਕਟਰੀ ਵਿੱਚ ਕਰੀਬ ਇੱਕ ਵਰ੍ਹਾ ਪਹਿਲਾਂ ਹੀ ਲੀਡਰਾਂ ਨੇ ਆਪਣੀਆਂ ਐਸ ਯੂ ਵੀ ਗੱਡੀਆਂ ਭੇਜ ਦਿੱਤੀਆਂ ਸਨ। ਗੱਡੀ ਨੂੰ ਬੁਲੇਟ ਪ੍ਰੂਫ ਕਰਾਉਣ ਲਈ ਛੇ ਤੋਂ ਚਾਲੀ ਲੱਖ ਤੱਕ ਦਾ ਖਰਚਾ ਆਉਂਦਾ ਏ। ਔਰ ਇਹ ਵੀ ਦੱਸਿਆ ਗਿਆ ਹੈ ਕਿ ਸਿਆਸੀ ਆਗੂ Land Cruiser, Toyota Fortuner, Innova, Endeavour ਗੱਡੀਆਂ ਬੁਲੇਟ ਪ੍ਰੂਫ ਕਰਾ ਰਹੇ ਨੇ। ਇਹਨਾਂ ਸਨਅਤਾਂ 'ਚ ਸਾਲ ਭਰ ਤੋਂ ਕਾਫੀ ਭੀੜ ਹੈ। ਜਲੰਧਰ ਦੇ ਕਾਰੋਬਾਰੀ ਸੰਚਿਤ ਸੋਬਤੀ ਨੇ ਦੱਸਿਆ ਕਿ ਉਹ ਹੁਣ ਤੱਕ ਦੂਜੇ ਸੂਬਿਆਂ ਦੇ ਸਿਆਸੀ ਲੋਕਾਂ ਨੂੰ ਕਰੀਬ ਬੱਤੀ ਗੱਡੀਆਂ ਬੁਲੇਟ ਪ੍ਰੂਫ ਬਣਾ ਕੇ ਸਪਲਾਈ ਕਰ ਚੁੱਕੇ ਨੇ, ਜਦਕਿ ਚਾਰ ਗੱਡੀਆਂ ਦੀ ਡਿਲੀਵਰੀ ਬਾਕੀ ਹੈ। ਉਹਨਾਂ ਦੱਸਿਆ ਕਿ ਲੋਕ ਸਭਾ ਚੋਣਾਂ ਕਰਕੇ ਕਰੀਬ ਸਾਲ ਪਹਿਲਾਂ ਹੀ ਬੁਲੇਟ ਪ੍ਰੂਫ ਗੱਡੀਆਂ ਦੇ ਆਰਡਰ ਆ ਗਏ ਸਨ। ਉਹ ਕਹਿੰਦੇ ਆ ਕਿ ਸਿਆਸਤਦਾਨਾਂ ਤੋਂ ਇਲਾਵਾ ਕਾਰੋਬਾਰੀ ਲੋਕ ਵੀ ਬੁਲੇਟ ਪ੍ਰੂਫ ਗੱਡੀਆਂ ਬਣਾ ਰਹੇ ਨੇ। ਪਤਾ ਲੱਗਿਆ ਕੇਂਦਰੀ ਵਜ਼ੀਰਾਂ ਤੇ ਸਾਬਕਾ ਮੰਤਰੀਆਂ ਤੋਂ ਇਲਾਵਾ ਮੌਜੂਦਾ ਸੰਸਦ ਮੈਂਬਰਾਂ ਨੇ ਵੀ ਇਹ ਵਾਹਨ ਤਿਆਰ ਕਰਾਏ ਨੇ।
ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਬੁਲੇਟ ਪ੍ਰੂਫ ਵਾਹਨ ਵਰਤ ਰਹੇ ਨੇ ਤੇ ਕੁਝ ਸਮਾਂ ਪਹਿਲਾਂ Navjot singh sidhu ਵੀ ਬੁਲੇਟ ਪ੍ਰੂਫ ਲੈਂਡ ਕਰੂਜ਼ਰ ਗੱਡੀ ਉਹਨਾਂ ਨੂੰ ਮਿਲੀ ਹੈ। ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਬੁਲੇਟ ਪ੍ਰੂਫ ਗੱਡੀ ਦੀ ਪ੍ਰਵਾਨਗੀ ਚੋਣ ਕਮਿਸ਼ਨ ਵੱਲੋਂ ਮਿਲ ਗਈ ਹੈ। ਡੇਰਾ ਸਿਰਸਾ ਦੇ ਰਿਸ਼ਤੇਦਾਰ ਤੇ ਸਾਬਕਾ ਮੰਤਰੀ ਹਰਮਿੰਦਰ ਸਿੰਘ ਜੱਸੀ ਕੋਲ ਵੀ ਬੁਲੇਟ ਪ੍ਰੂਫ ਗੱਡੀ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਵੇਰਵੇ ਅਨੁਸਾਰ ਦੇਸ਼ ਭਰ ਵਿੱਚ ਤਿੰਨ ਸੌ ਵੀ ਆਈ ਪੀਜ਼ ਨੂੰ ਕੇਂਦਰੀ ਸੁਰੱਖਿਆ ਯਾਨੀ ਐਕਸ ਤੋਂ ਲੈ ਕੇ ਜ਼ੈਡ ਪਲੱਸ ਤੱਕ ਦਿੱਤੀ ਗਈ ਹੈ। ਦੇਸ਼ ਦੇ ਢਾਈ ਦਰਜਨ ਵੀ ਆਈ ਪੀਜ਼ ਨੂੰ ਜ਼ੈਡ ਪਲੱਸ ਸੁਰੱਖਿਆ, ਕਰੀਬ ਚੌਂਹਠ ਵੀ ਆਈ ਪੀਜ਼ ਨੂੰ ਜ਼ੈਡ ਸੁਰੱਖਿਆ, ਇੱਕ ਸੌ ਪੰਦਰਾਂ ਵੀ ਆਈ ਪੀਜ਼ ਨੂੰ ਵਾਈ ਪਲੱਸ ਸੁਰੱਖਿਆ, ਕਰੀਬ ਵੀਹ ਵੀ ਆਈ ਪੀਜ਼ ਨੂੰ ਵਾਈ ਸੁਰੱਖਿਆ ਤੇ ਕਰੀਬ ਤਿਹੱਤਰ ਵੀ ਆਈ ਪੀਜ਼ ਨੂੰ ਐਕਸ ਸੁਰੱਖਿਆ ਦਿੱਤੀ ਗਈ ਹੈ। ਚੋਣ ਕਮਿਸ਼ਨ ਦੀ ਨਜ਼ਰ ਵੀ ਇਹਨਾਂ ਬੁਲੇਟ ਪ੍ਰੂਫ ਵਾਹਨਾਂ ਤੇ ਟਿਕੀ ਹੋਈ ਹੈ। ਪਤਾ ਲੱਗਿਆ ਕਿ ਚੋਣ ਜ਼ਾਬਤਾ ਲੱਗਣ ਮਗਰੋਂ ਜੋ ਵੀ ਬੁਲੇਟ ਪ੍ਰੂਫ ਵਾਹਨ ਚੋਣ ਪ੍ਰਚਾਰ 'ਚ ਵਰਤੇ ਜਾਣਗੇ, ਉਹਨਾਂ ਦੇ ਖਰਚੇ ਦੇ ਬਿੱਲ ਉਮੀਦਵਾਰਾਂ ਨੂੰ ਜਾਂ ਸੰਬੰਧਿਤ ਲੀਡਰਾਂ ਦੀ ਪਾਰਟੀ ਨੂੰ ਹੀ ਭੇਜੇ ਜਾਣਗੇ। ਜਿਸ ਦਿਨ ਤੋਂ ਲੋਕ ਸਭਾ ਚੋਣਾਂ ਲਈ ਚੋਣ ਜ਼ਾਬਤਾ ਲਾਗੂ ਹੋਇਆ, ਉਸ ਦਿਨ ਤੋਂ ਪੰਜਾਬ ਤੇ ਹਰਿਆਣਾ ਸਿਵਲ ਸੈਕਟਰੀਏਟ 'ਚ ਰੌਣਕਾਂ ਪਹਿਲਾਂ ਵਾਲੀਆਂ ਨਹੀਂ ਰਹੀਆਂ। ਮੰਤਰੀਆਂ ਦੀ ਆਵਾਜਾਈ ਨਾ ਮਾਤਰ ਹੈ। ਮੰਤਰੀਆਂ ਦੇ ਨਾ ਆਉਣ ਕਰਕੇ ਅਫਸਰਸ਼ਾਹੀ ਨੂੰ ਵੀ ਮੌਜਾਂ ਹੀ ਮੌਜਾਂ। ਲੋਕ ਆਪਣੇ ਮਾਮਲੇ ਲੈ ਕੇ ਨਹੀਂ ਆਉਂਦੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਨਵਾਂ ਕੰਮਕਾਜ ਸ਼ੁਰੂ ਨਹੀਂ ਹੋ ਰਿਹਾ। ਸੈਕਟਰੀਏਟ ਵਿੱਚ ਘਟ ਰਹੀ ਆਮਦ ਲੋਕਾਂ ਦੀ ਸੁਰੱਖਿਆ ਅਮਲਾ ਵੀ ਖੁਸ਼ ਜਾਪਦਾ, ਕਿਉਂਕਿ ਉਹਨਾਂ ਨੂੰ ਗਿਣਤੀ ਦੇ ਵਿਅਕਤੀ ਦੀ ਚੈਕਿੰਗ ਕਰਨੀ ਪੈਂਦੀ ਹੈ। ਆਮ ਚੋਣਾਂ ਦੌਰਾਨ ਲਾਇਸੈਂਸੀ ਹਥਿਆਰ ਜਮ੍ਹਾਂ ਕਰਾਉਣ ਲਈ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਆੜ 'ਚ ਆਮ ਲੋਕਾਂ ਤੇ ਸ਼ਿਕੰਜਾ ਕੱਸਿਆ ਜਾਂਦਾ ਏ, ਪਰ ਹਥਿਆਰ ਜਮ੍ਹਾਂ ਕਰਾਉਣ ਲਈ ਕਿਸੇ ਸਿਆਸੀ ਆਗੂ ਦੇ ਬੂਹੇ ਵੱਲ ਪੁਲਿਸ ਮੂੰਹ ਨਹੀਂ ਕਰਦੀ। ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਅਜਿਹਾ ਹੋ ਰਿਹਾ ਹੈ। ਪੰਜਾਬ ਦੇ ਮੁਲਾਜ਼ਮਾਂ ਨੇ ਕੈਪਟਨ ਸਰਕਾਰ ਨੂੰ ਭਖੇ ਚੋਣ ਮੈਦਾਨ 'ਚ ਘੇਰਨ ਦਾ ਐਲਾਨ ਕਰਦਿਆਂ ਮਰਨ ਵਰਤ ਦੇ ਰਾਹ ਪੈਣ ਦਾ ਫੈਸਲਾ ਕਰ ਲਿਆ ਹੈ, ਜਿਸ ਤਹਿਤ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੀ ਹੰਗਾਮੀ ਮੀਟਿੰਗ ਕੱਲ੍ਹ ਨੂੰ ਲੁਧਿਆਣੇ ਹੋਵੇਗੀ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਬਰਸੀ ਮਨਾਈ ਜਾਣੀ ਹੈ ਪੰਦਰਵੀਂ। ਇਹ ਸਮਾਗਮ 'ਚ ਐਤਕੀ ਸਿਆਸੀ ਪੱਖੋਂ ਹਟ ਕੇ ਹੋਵੇਗਾ। ਦੱਸਿਆ ਜਾ ਰਿਹਾ ਕਿ ਚੋਣਾਂ ਦਾ ਮਾਹੌਲ ਹੋਣ ਕਰਕੇ ਟੌਹੜਾ ਪਰਿਵਾਰ ਇਸ ਸਮਾਗਮ ਨੂੰ ਸਿਆਸੀ ਅਖਾੜਾ ਬਣਨ ਤੋਂ ਰੋਕਣ ਤੇ ਜ਼ੋਰ ਦੇ ਰਿਹਾ ਹੈ। ਸੂਤਰ ਕਹਿੰਦੇ ਆ ਕੁਝ ਸੀਨੀਅਰ ਅਕਾਲੀ ਆਗੂਆਂ ਨੂੰ ਬਰਸੀ 'ਚ ਸ਼ਿਰਕਤ ਕਰਨ ਤੋਂ ਕਥਿਤ ਤੌਰ ਤੇ ਵਰਜਿਆ ਗਿਆ ਹੈ, ਤਾਂ ਜੋ ਸਮਾਗਮ 'ਚ ਮਾਹੌਲ ਸਿਆਸੀ ਪੱਖੋਂ ਹਟਵਾਂ ਬਣ ਸਕੇ। ਜਥੇਦਾਰ ਟੌਹੜਾ ਦੀ ਬਰਸੀ ਭਾਵੇਂ ਪਹਿਲਾਂ ਸੂਬਾ ਪੱਧਰੀ ਸਰਕਾਰ ਤੇ ਸਮਾਗਮ ਹੁੰਦੇ ਸਨ ਔਰ ਸੂਬਾ ਸਰਕਾਰ ਇਹ ਸਮਾਗਮ ਮਨਾਉਂਦੀ ਸੀ, ਪਰੰਤੂ ਐਤਕੀ ਲੋਕ ਸਭਾ ਚੋਣਾਂ ਨੇ ਇਹਨਾਂ ਚੋਣਾਂ ਕਰਕੇ ਬਰਸੀ ਸਮਾਗਮ ਦਾ ਰੂਪ ਪੂਰੀ ਤਰ੍ਹਾਂ ਬਦਲ ਗਿਆ ਹੈ। ਮਰਹੂਮ ਜਥੇਦਾਰ ਟੌਹੜਾ ਦੇ ਜਵਾਈ ਤੇ ਸਾਬਕਾ ਮੰਤਰੀ ਹਰਮੇਲ ਸਿੰਘ ਟੌਹੜਾ ਦੇ ਪਰਿਵਾਰ ਵੱਲੋਂ ਐਤਕੀ ਇਹ ਸਮਾਗਮ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸੰਖੇਪ ਰੂਪ ਵਿੱਚ ਹੋਵੇਗਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਅਗਲੇ ਹਫ਼ਤੇ ਬਾਕੀ ਦੇ ਰਹਿੰਦੇ ਉਮੀਦਵਾਰਾਂ ਦਾ ਐਲਾਨ ਕਰੇਗੀ। ਗੁਰਦਾਸਪੁਰ ਤੋਂ ਰਿਪੋਰਟਾਂ ਨੇ ਕਿ ਲੋਕ ਸਭਾ ਚੋਣਾਂ ਲਈ ਇਸ ਵਾਰ ਗੁਰਦਾਸਪੁਰ ਤੋਂ ਬੀਜੇਪੀ ਨੂੰ ਹਾਲੇ ਆਪਣਾ ਕੋਈ ਉਮੀਦਵਾਰ ਨਹੀਂ ਲੱਭ ਰਿਹਾ। ਕਾਂਗਰਸ ਉੱਥੇ ਸੁਨੀਲ ਜਾਖੜ ਨੂੰ ਉਮੀਦਵਾਰ ਐਲਾਨ ਹੀ ਚੁੱਕੀ ਹੈ। ਆਮ ਆਦਮੀ party ਨੇ ਵੀ ਸਿਰਫ ਆਪਣਾ ਉਮੀਦਵਾਰ ਐਲਾਨਾ ਐਲਾਨ ਕਰਕੇ ਖਾਨਾ ਪੂਰਤੀ ਜਿਹੀ ਕੀਤੀ ਹੈ। ਸਿੱਧੀ ਟੱਕਰ ਬੀਜੇਪੀ ਤੇ ਕਾਂਗਰਸ ਵਿਚਾਲੇ ਹੋਵੇਗੀ।
ਬਠਿੰਡਾ ਤੋਂ ਬੀਬੀ ਬਾਦਲ ਬੋਲੀ ਹੈ ਕਿ ਮਨਪ੍ਰੀਤ ਬਾਦਲ ਆਵੇ ਹੁਣ ਚੋਣ ਲੜਨ ਬਠਿੰਡੇ ਤੋਂ। ਉਸਨੇ ਦੇਵਰ ਨੂੰ ਵੰਗਾਰਿਆ ਹੈ ਕਿ ਜੇ ਹਿੰਮਤ ਹੈ ਤਾਂ ਮੈਦਾਨੇ ਨਿਤਰੋ। Shromni Akali dal ਟਕਸਾਲੀ ਦੇ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਵੀਰ ਦਵਿੰਦਰ ਸਿੰਘ ਬੋਲੇ ਹੈ ਕਿ ਸੁਖਬੀਰ ਬਾਦਲ ਨੇ ਕਈ ਪਰਿਵਾਰ ਪਾਟੋ ਤਾੜ ਕਰ ਦਿੱਤੇ। ਸੱਜਰੀ ਮਿਸਾਲ ਇਸ ਵੇਲੇ ਢੀਂਡਸਾ ਪਰਿਵਾਰ ਦੀ ਸੰਗਰੂਰ ਤੋਂ ਹੈ ਤੇ ਪਹਿਲਾਂ ਸੁਖਬੀਰ ਨੇ ਪਾਸ ਤੇ ਦਾਸ ਭਰਾਵਾਂ ਦੇ ਪਿਆਰ ਦੀ ਬਲੀ ਵੀ ਦਿੱਤੀ। ਚੇਤੇ ਰਹੇ ਕਿ ਵੱਡੇ ਢੀਂਡਸਾ ਨੇ ਆਪਣੇ ਪੁੱਤਰ ਦੀ ਚੋਣ ਮੁਹਿੰਮ ਭਖਾਉਣੋਂ ਨਾ ਕਰ ਦਿੱਤੀ, ਕਿਹਾ ਕਿ ਜੇ ਅਕਾਲੀ ਦਲ ਟਿਕਟ ਦਿੰਦਾ ਤੇ ਉਹ ਆਪਣੇ ਬੇਟੇ ਦੀ ਮਦਦ ਤੇ ਨਹੀਂ ਜਾਏਂਗੇ। ਜੇ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਪਤਾ ਲੱਗਦਾ ਕਿ ਹਾਲੇ ਮੁਲਾਜ਼ਮ ਜਥੇਬੰਦੀਆਂ ਨੇ ਸਿਆਸੀ ਧਿਰਾਂ ਨੂੰ ਸਮਰਥਨ ਦੇਣ ਤੋਂ ਟਾਲਾ ਹੀ ਵੱਟ ਰੱਖਿਆ ਹੈ। ਇਹ ਮੌਕੇ ਤੇ ਪਤਾ ਲੱਗੂਗਾ ਕਿ ਊਠ ਕਿਹੜੀ ਕਰਵਟ ਬਹਿੰਦਾ ਹੈ। ਜਲੰਧਰ ਤੋਂ ਰਿਪੋਰਟਾਂ ਨੇ ਅਕਾਲੀ ਉਮੀਦਵਾਰ ਚਰਨਜੀਤ ਸਿੰਘ ਅਟਵਾਲ ਆਪਣੀ ਸਿਆਸੀ ਬੇੜੀ ਪੁਲਾਂ ਆਸਰੇ ਪਾਰ ਲਾਉਣ ਦੀ ਤਾਕ ਵਿੱਚ ਨੇ। ਪੁਲਾਂ ਵਾਲੇ ਸਰਦਾਰ ਦੇ ਨਾਂ ਨਾਲ ਮਸ਼ਹੂਰ ਰਹੇ ਅਟਵਾਲ ਨੇ ਪੰਜਾਬ ਦੇ ਡਿਪਟੀ ਸਪੀਕਰ ਹੁੰਦਿਆਂ ਨੌ ਪੁਲ ਬਣਵਾਏ ਸਨ। ਰਿਪੋਰਟਾਂ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਲੋਕ ਹਾਲੇ ਵੀ ਉੱਨੀ ਸੌ ਉਨਾਨਵੇਂ ਦੇ ਲੋਕ ਸਭਾ ਚੋਣਾਂ ਨਤੀਜੇ ਨਹੀਂ ਭੁੱਲੇ, ਕਿਉਂਕਿ ਗਰਮ ਦਲੀਆਂ ਦੇ ਸਾਂਝੇ ਪਲੇਟਫਾਰਮ ਨੇ ਉਦੋਂ ਸੂਬੇ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਦੇ ਨਾਸੀ ਧੂੰਆਂ ਚਾੜ੍ਹ ਦਿੱਤਾ ਸੀ। ਉਦੋਂ ਸਾਬਕਾ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਵੀ ਲੋਕ ਸਭਾ ਵਿੱਚ ਪੁੱਜੇ ਸਨ ਤੇ ਸਿਮਰਜੀਤ ਸਿੰਘ ਮਾਨ ਵੀ, ਤੇ ਨੌ ਸਹੁਰਾ ਸੁੱਚਾ ਸਿੰਘ ਮਲੋਆ ਤੇ ਬੀਬੀ ਬਿਮਲ ਕੌਰ ਖਾਲਸਾ ਵੀ ਉਦੋਂ ਝੁੱਲੀ ਹਨੇਰੀ ਵਿੱਚ ਬਣ ਗਏ ਸਨ ਮੈਂਬਰ ਪਾਰਲੀਮੈਂਟ, ਤੇ ਬਲਵੰਤ ਸਿੰਘ ਰਾਮੂਵਾਲੀਆ ਤੇ ਕਿਰਪਾਲ ਸਿੰਘ ਬਡੂੰਗਰ ਹੋਰੀਂ ਉਦੋਂ ਹਾਰ ਦਾ ਮੂੰਹ ਵੇਖ ਚੁੱਕੇ ਸਨ। ਮੀਡੀਆ ਰਿਪੋਰਟਾਂ ਦੱਸਦੀਆਂ ਕਿ ਅਕਸਰ ਸੱਤਾਧਾਰੀ ਧਿਰ ਖਿਲਾਫ ਹੀ ਪੰਜਾਬ ਦੇ ਵੋਟਰ ਭੁਗਤਦੇ ਰਹੇ ਨੇ। ਪੰਜਾਬੀਆਂ ਦਾ ਸੰਸਦੀ ਚੋਣਾਂ ਦੌਰਾਨ ਫਤਵਾ ਹਮੇਸ਼ਾ ਹੈਰਾਨ ਕਰਨ ਵਾਲਾ ਰਿਹਾ ਹੈ। ਦੇਸ਼ ਦੇ ਹੋਰਨਾਂ ਸੂਬਿਆਂ ਦੇ ਨਤੀਜੇ ਵੀ ਉਲਟ ਰਿਹਾ। ਸਭ ਤੋਂ ਵੱਡੀ ਉਦਾਹਰਨ ਪੰਜਾਂ ਵਰ੍ਹਿਆਂ ਦੇ ਪਹਿਲਾਂ ਜਦੋਂ ਸੰਸਦੀ ਚੋਣਾਂ ਹੋਈਆਂ, ਉਦੋਂ ਆਮ ਆਦਮੀ ਨੂੰ ਸਮੁੱਚੇ ਦੇਸ਼ ਨੇ ਨਕਾਰ ਦਿੱਤਾ, ਪਰ ਪੰਜਾਬ 'ਚੋਂ ਚਾਰ ਉਮੀਦਵਾਰ ਜਿੱਤ ਗਏ ਸਨ। ਸੂਬੇ 'ਚ ਹੋਈਆਂ ਪਿਛਲੇ ਢਾਈ ਦਹਾਕਿਆਂ ਦੌਰਾਨ ਚੋਣਾਂ ਦਾ ਅਧਿਐਨ ਕਰਦਿਆਂ ਇਹ ਤੱਥ ਸਾਹਮਣੇ ਆਉਂਦੇ ਨੇ ਕਿ ਸਿਰਫ ਉੱਨੀ ਸੌ ਅਠਾਨਵੇਂ ਦੀਆਂ ਸੰਸਦੀ ਚੋਣਾਂ ਦੌਰਾਨ ਉਸ ਸਮੇਂ ਦੀ ਹਾਕਮ ਧਿਰ Shromni Akali dal ਤੇ ਭਾਜਪਾ ਗੱਠਜੋੜ ਦੇ ਪੱਖ 'ਚ ਬਹੁ ਗਿਣਤੀ ਸੀਟਾਂ ਆਈਆਂ ਸਨ। ਉਸ ਤੋਂ ਇੱਕ ਸਾਲ ਬਾਅਦ ਉੱਨੀ ਸੌ ਨੜਿਨਵੇਂ ਦੀਆਂ ਚੋਣਾਂ ਦੌਰਾਨ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਫਰੀਦਕੋਟ ਹਲਕੇ ਤੋਂ ਹਾਰ ਦਾ ਮੂੰਹ ਦੇਖਣਾ ਪਿਆ ਸੀ। ਰੌਚਕ ਤੱਥ ਹੈ ਕਿ ਇਸ ਵਾਰੀ ਸਥਿਤੀ ਕੁਝ ਹੋਰ ਅੰਤਰ ਦਿਖਾਈ ਦੇ ਰਿਹਾ ਹੈ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਉਮੀਦਵਾਰ ਜੱਸੀ ਜਸਰਾਜ ਨੇ ਸੰਗਰੂਰ ਹਲਕੇ 'ਚ ਚੋਣ ਮੈਦਾਨ 'ਚ ਪਲੇਠਾ ਕਦਮ ਰੱਖਦਿਆਂ ਹੀ ਭਗਵੰਤ ਮਾਨ ਸੂਬਾ ਪ੍ਰਧਾਨ ਆਮ ਆਦਮੀ ਉੱਤੇ ਸਿਆਸੀ ਹਮਲਾ ਕਰਦਿਆਂ ਕਿਹਾ ਕਿ ਜਿਹੜਾ ਆਗੂ ਆਪਣੇ ਪਰਿਵਾਰ ਨੂੰ ਇਕੱਠਾ ਨਹੀਂ ਰੱਖ ਸਕਦਾ, ਉਹ ਪਾਰਟੀ ਨੂੰ ਇਕੱਠੀ ਕਿਵੇਂ ਰੱਖ ਸਕਦਾ ਹੈ। ਸਮਾਜਵਾਦੀ ਪਾਰਟੀ ਦੇ ਪ੍ਰਧਾਨ ਅਖਿਲੇਸ਼ ਸਿੰਘ ਯਾਦਵ ਨੇ ਬਲਵੰਤ ਸਿੰਘ ਰਾਮੂਵਾਲੀਆ ਨੂੰ ਲੋਕ ਸਭਾ ਚੋਣਾਂ ਲਈ ਸਟਾਰ ਪ੍ਰਚਾਰਕ ਨਿਯੁਕਤ ਕੀਤਾ ਹੈ। ਮੁੱਖ ਚੋਣ ਅਧਿਕਾਰੀ ਉੱਤਰ ਪ੍ਰਦੇਸ਼ ਨੇ ਰਾਮੂਵਾਲੀਆ ਦੀ ਸਟਾਰ ਪ੍ਰਚਾਰਕ ਵਜੋਂ ਨਿਯੁਕਤੀ ਨੂੰ ਨੋਟੀਫਾਈ ਕਰ ਦਿੱਤਾ ਹੈ। ਰਾਮੂਵਾਲੀਆ ਪਿਛਲੇ ਸਾਢੇ ਤਿੰਨ ਸਾਲ ਤੋਂ ਸਾਰੇ ਉੱਤਰ ਪ੍ਰਦੇਸ਼ 'ਚ ਬਹੁਤ ਸਰਗਰਮ ਰਹੇ, ਪਰ ਉਹਨਾਂ ਨੂੰ ਮੁੱਖ ਤੌਰ ਤੇ ਪੰਜਾਬੀ ਵਸੋਂ ਵਾਲੇ ਖੇਤਰਾਂ 'ਚ ਸਰਗਰਮ ਰਹਿਣ ਲਈ ਕਿਹਾ ਗਿਆ ਹੈ। Aam admi party ਪੰਜਾਬ ਨੇ ਆਪਣੇ ਸੰਗਠਨ ਢਾਂਚੇ ਦਾ ਵਿਸਥਾਰ ਕਰਦਿਆਂ ਸੂਬੇ ਦੀ ਪੋਲੀਟੀਕਲ ਰਿਵਿਊ ਕਮੇਟੀ ਦਾ ਗਠਨ ਕਰਨ ਦੇ ਨਾਲ-ਨਾਲ ਸੂਬਾ ਪੱਧਰੀ, ਹਲਕਾ ਪੱਧਰੀ, ਜ਼ਿਲ੍ਹਾ ਪੱਧਰੀ ਤੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰਾਂ ਦੀ ਸੂਚੀ ਵੀ ਜਾਰੀ ਕੀਤੀ ਹੈ।
ਅੱਜ ਕੱਲ੍ਹ ਚੌਕੀਦਾਰ ਤੇ ਚੋਰ ਦੀ ਖਾਸੀ ਚਰਚਾ ਹੈ ਤੇ ਸਾਨੂੰ ਇੱਕ ਗੀਤ ਲਿਖ ਕੇ ਭੇਜਿਆ ਹੈ। ਗੀਤਕਾਰ ਦਾ ਨਾਂ ਹੈਗਾ ਰੋਮੀ ਘੜਾਮੇ ਵਾਲਾ। ਉਹ ਕਹਿੰਦਾ ਹੈ, ਜੀਜਾ ਸਾਲੀ ਸਵਾਲ ਜਵਾਬ ਕਰਦੇ ਨੇ, ਮੁੰਡਾ ਵੇਚਦਾ ਹੁੰਦਾ ਸੀ ਪਹਿਲਾਂ ਚਾਹ ਨੀ, ਫੇਰ ਸਾਧਾਂ ਦੇ ਡੇਰੇ 'ਚ ਗਿਆ ਆ ਨੀ, ਉੱਥੇ ਭਾਸ਼ਣਬਾਜੀ ਦੇ ਵੱਲ ਸਿੱਖ ਸਿੱਖ ਕੇ ਤੇ ਕਰਨ ਪ੍ਰਚਾਰ ਲੱਗਿਆ, ਤੈਨੂੰ ਰਿਸ਼ਤਾ ਕਰਾਵਾਂ ਸੁਣ ਸਾਲੀਏ ਨੀ ਮੁੰਡਾ ਚੌਕੀਦਾਰ ਲੱਗਿਆ। ਸਾਲੀ ਅੱਗੋਂ ਕਹਿੰਦੀ ਆ, ਜੀਜਾ ਚਾਹ ਤੱਕ ਠੀਕ ਸੀਗੀ ਗੱਲ ਵੇ, ਚਲੋ ਸਾਧਾਂ ਦਾ ਡੇਰਾ ਵੀ ਜਾਂਦਾ ਚੱਲ ਵੇ, ਤੀਜੀ ਗੱਲ ਜੋ ਕਰੀ ਤੂੰ ਚੌਕੀਦਾਰ ਦੀ, ਲੋਕੀ ਤਾਂ ਕੁਝ ਹੋਰ ਆਖਦੇ, ਸੱਥਾਂ ਹੱਟੀਆਂ ਮੋੜਾਂ ਤੇ ਹੁੰਦੀ ਚਰਚਾ ਵੇ, ਸਾਰੇ ਚੋਰ ਚੋਰ ਆਖਦੇ। ਫਿਰ ਜੀਜਾ ਕਹਿੰਦਾ, ਕੇਰਾਂ ਜੋੜ ਕੇ ਤੂੰ ਵੇਖ ਸੰਜੋਗ ਨੀ, ਤੈਨੂੰ ਖੋਲ ਦੂ ਪਕੌੜਾ ਉਦਯੋਗ ਨੀ, ਪੈਦਾ ਕਰ ਦੂਗਾ ਮਿੰਟਾਂ ਵਿੱਚ ਗੈਸ ਵੀ, ਜਿਹੜਾ ਕੋਲੋਂ ਵੀ ਨਾਲਾ ਵਗਿਆ, ਗੱਲ ਮੰਨ ਲੈ ਬਟਾਲਾ ਚੱਲ ਮੁੰਦਰੀ ਨੀ ਮੁੰਡਾ ਚੌਕੀਦਾਰ ਲੱਗਿਆ। ਫਿਰ ਸਾਲੀ ਅੱਗੋਂ ਕਹਿੰਦੀ ਹੈ, ਨੋਟਬੰਦੀ ਨੇ ਵਪਾਰੀ ਛੋਟੇ ਖਾ ਲਏ, ਡੇਰੇ ਵੱਡਿਆਂ ਵਿਦੇਸ਼ਾਂ ਵਿੱਚ ਲਾ ਲਏ, ਲਾਉਣਾ ਫੋੜੇ ਤੇ ਕੀ ਦੱਸ ਚੌਕੀਦਾਰ ਨੂੰ ਵੇ, ਪੂਰਾ ਦੇ ਕੇ ਜ਼ੋਰ ਆਖਦੇ, ਸੱਥਾਂ ਹੱਟੀਆਂ ਤੇ ਮੋੜਾਂ ਉੱਤੇ ਚਰਚਾ ਵੇ, ਸਾਰੇ ਚੋਰ ਚੋਰ ਆਖਦੇ। ਫਿਰ ਜੀਜਾ ਅੱਗੋਂ ਕਹਿੰਦਾ, ਲੈ ਜੂ ਮੰਗਲ ਗ੍ਰਹਿ ਤੇ ਨੀ ਪਲੇਨ ਤੇ, ਦੇ ਦੂ ਝੂਟੇ ਨਾਲੇ ਬੁਲਟ ਟ੍ਰੇਨ ਤੇ, ਜਦੋਂ ਭਾਈਓ ਔਰ ਬਹਿਨੋਂ ਕਹਿ ਕੇ ਬੋਲਦਾ, ਇਕੱਠ ਸਾਰਾ ਜਾਵੇ ਠੱਗਿਆ, ਤੈਨੂੰ ਰਿਸ਼ਤਾ ਕਰਾਵਾਂ ਸੁਣ ਸਾਲੀਏ ਨੀ ਮੁੰਡਾ ਚੌਕੀਦਾਰ ਲੱਗਿਆ, ਤੈਨੂੰ ਰਿਸ਼ਤਾ ਕਰਾਵਾਂ ਸੁਣ ਸਾਲੀਏ ਨੀ ਮੁੰਡਾ ਚੌਕੀਦਾਰ ਲੱਗਿਆ। ਚੋਣਾਂ ਦੇ ਵੰਨ ਸੁਵੰਨੇ ਰੰਗ ਨੇ ਔਰ ਤੀਸ ਮਾਰ ਖਾਂ ਇਹਨਾਂ ਰੰਗਾਂ ਦੇ ਬਾਬਤ ਕੀ ਸੋਚਦਾ ਤੇ ਕੀ ਕਹਿੰਦਾ ਹੈ, ਆਓ ਜਰਾ ਸੁਣਾਈਏ। ਅੱਜ ਨਾਮਾ ਵਿੱਚ ਲਿਖਦਾ ਹੈ ਕਿ ਆਈਆਂ ਚੋਣਾਂ ਮਾਹੌਲ ਕੁਝ ਭਖਣ ਲੱਗਾ, ਲੀਡਰ ਟਿਕਟ ਲਈ ਪੇਚ ਲੜਾਉਣ ਲੱਗੇ। ਆਈਆਂ ਚੋਣਾਂ ਮਾਹੌਲ ਕੁਝ ਭਖਣ ਲੱਗਾ, ਲੀਡਰ ਟਿਕਟ ਲਈ ਪੇਚ ਲੜਾਉਣ ਲੱਗੇ, ਵੱਡੇ ਲੀਡਰ ਦੀ ਮਿੰਨਤ ਕੁਝ ਕਰਨ ਲੱਗੇ, ਝੁਕ ਝੁਕ ਪੈਰਾਂ ਨੂੰ ਹੱਥ ਵੀ ਲਾਉਣ ਲੱਗੇ। ਕਿਸੇ ਆਗੂ ਦੇ ਕੁੜਮ ਤੱਕ ਪਹੁੰਚ ਕੀਤੀ, ਕਿਸੇ ਆਗੂ ਦੇ ਕੁੜਮ ਤੱਕ ਪਹੁੰਚ ਕੀਤੀ, ਉਸ ਦੇ ਕੋਲੋਂ ਨੇ ਫੋਨ ਖੜਕਾਉਣ ਲੱਗੇ। ਕਿਸੇ ਸਾਧ ਦੇ ਡੇਰੇ ਕਈ ਪਹੁੰਚ ਗਈ, ਕਿਸੇ ਸਾਧ ਦੇ ਡੇਰੇ ਕਈ ਪਹੁੰਚ ਗਈ, ਦਲਾਲੀ ਵੋਟਾਂ ਦੀ ਸਾਧ ਕਰਾਉਣ ਲੱਗੇ। ਫਿਰ ਵੀ ਜਿਨ੍ਹਾਂ ਦੀ ਬਣੀ ਨਹੀਂ ਗੱਲ ਹਾਲੇ, ਫਿਰ ਵੀ ਜਿਨ੍ਹਾਂ ਦੀ ਬਣੀ ਨਹੀਂ ਗੱਲ ਹਾਲੇ, ਬਗਾਵਤ ਕਰਨ ਲਈ ਖਬਰ ਛਪਾਉਣ ਲੱਗੇ। ਟਿਕਟ ਵਾਲੇ ਤੋਂ ਖਿੱਚਣ ਨੂੰ ਨਗਦਨਾਮਾ, ਟਿਕਟ ਵਾਲੇ ਤੋਂ ਖਿੱਚਣ ਨੂੰ ਨਗਦਨਾਮਾ, ਹੋ ਗਏ ਖਰਚੇ ਦੀ ਲਿਸਟ ਬਣਾਉਣ ਲੱਗੇ, ਹੋ ਗਏ ਖਰਚੇ ਦੀ ਲਿਸਟ ਬਣਾਉਣ ਲੱਗੇ। ਇਹ ਕਹਿ ਰਿਹਾ ਸੀ ਅੱਜ ਨਾਮਾ ਵਿੱਚ ਤੀਸ ਮਾਰ ਖਾਂ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।